ਸੰਗਤ ਜੀ, ਆਪ ਸਾਰੀਆਂ ਸੰਗਤਾਂ ਜਾਣਦੀਆਂ ਜੇ ਕਿ ਅੱਜ ਸ਼ਹੀਦੀ ਦਿਹਾੜੇ ਚੱਲ ਰਹੇ ਆ ਜੀ। ਉਹਨੂੰ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਸਰਹੱਦੀ ਪਿੰਡ ਖਾਲੜਾ, ਜੋ ਕਿ ਜ਼ਿਲ੍ਹਾ ਤਰਨਤਾਰਨ, ਹਲਕਾ ਖੇਮਕਰਨ ਦੇ ਵਿੱਚ ਸ਼ਹੀਦ ਭਾਈ ਜਸਵੰਤ ਸਿੰਘ ਜੀ ਖਾਲੜਾ, ਉਹਨਾਂ ਦਾ ਨਗਰ ਹੈ। ਉਸ ਨਗਰ ਤੋਂ ਚਮਕੌਰ ਦੀ ਗੜੀ ਤੋਂ ਸ਼ਹੀਦ ਸਿੰਘਾਂ ਦੀ ਯਾਦ ਨੂੰ ਸਮਰਪਿਤ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਤੋਂ ਨਗਰ ਕੀਰਤਨ ਕੱਢੇ ਜਾ ਰਹੇ ਆ ਜੀ। ਨਗਰ ਕੀਰਤਨ ਜਿਹੜੇ ਆ, ਇਹ ਸਵੇਰੇ 10, 11 ਵਜੇ ਤੋਂ ਰਵਾਨਗੀ ਕੀਤੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਉਹਨਾਂ ਦੀ ਪਾਲਕੀ ਸਾਹਿਬ ਦੇ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਬੜੇ ਸੋਹਣੇ ਤਰੀਕੇ ਨਾਲ ਫੁੱਲਾਂ ਨਾਲ ਸੋਹਣੀ ਟਰਾਲੀ ਸਜਾ ਕੇ ਇਹ ਨਗਰ ਕੀਰਤਨ ਸਾਰੇ ਨਗਰ ਤੋਂ ਫਿਰਨੀ ਫਿਰਨੀ ਹੁੰਦਾ ਹੋਇਆ ਇਸ ਟਾਈਮ ਗੁਰਦੁਆਰਾ ਕਲਗੀਧਰ ਸਿੰਘ ਸਭਾ ਗੁਰਦੁਆਰਾ ਸਾਹਿਬ ਪੰਜ ਪਿਆਰੇ ਦੀ ਹਜ਼ੂਰੀ ਦੇ ਨਾਲ ਪਹੁੰਚਿਆ। ਇੱਥੇ ਗੁਰਦੁਆਰਾ ਸਾਹਿਬ ਵੱਲੋਂ, ਪ੍ਰਬੰਧਕਾਂ ਵੱਲੋਂ, ਥੋੜ੍ਹਾ ਜਿਹਾ ਐਂ ਨੂੰ ਹੋ ਜਾਇਆ ਕਰੋ, ਜਦੋਂ ਕੋਈ ਇੱਥੋਂ ਐਂ ਨੂੰ ਹੋ ਜਾ ਪੁੱਤ, ਥੋੜ੍ਹਾ ਜਿਹਾ ਐਂ ਨੂੰ ਹੋ ਜਾਇਆ ਕਰੋ ਨਾ ਤੁਸੀਂ। ਵੇਖ ਲਿਆ ਕਰੋ ਵੀ ਇੱਥੇ ਆਪਾਂ ਰੁਕੇ ਹਾਂ, ਇੱਥੇ ਕੋਈ ਸੇਵਾ ਕਰਨੀ ਹੈ। ਇੱਥੇ ਗੁਰਦੁਆਰਾ ਸਾਹਿਬ ਦੇ ਜਿਹੜੇ ਪ੍ਰਬੰਧਕਾਂ ਵੱਲੋਂ ਪੰਜਾਂ ਪਿਆਰਿਆਂ ਦੇ ਚੌਵਾਂ ਸਾਹਿਬਜ਼ਾਦਿਆਂ ਨੂੰ ਸਰੋਪੇ ਭੇਟ ਕੀਤੇ ਜਾ ਰਹੇ ਆ ਜੀ। ਪ੍ਰਬੰਧਕ ਕਮੇਟੀ ਵੱਲੋਂ ਜੇ ਕਿ ਪੰਜਾਂ ਪਿਆਰਿਆਂ ਨੂੰ, ਚਾਰ ਸਾਹਿਬਜ਼ਾਦਿਆਂ ਨੂੰ ਸਰੋਪਾ ਭੇਟ ਕੀਤਾ ਜਾ ਰਿਹਾ ਜੀ। ਬਹੁਤ ਬਹੁਤ ਜੀ ਧੰਨਵਾਦ ਜੀ। ਜਿੱਥੇ ਜਿੱਥੇ ਵੀ ਸੰਗਤਾਂ ਗੁਰੂ ਮਹਾਰਾਜ ਦੀਆਂ ਸੇਵਾਵਾਂ ਨਿਭਾ ਰਹੇ ਆ, ਤੇ ਇਸੇ ਤਰ੍ਹਾਂ ਹੀ ਪਾਓ ਫਿਰ।
ਉਧਰ ਪਾਓ। ਉੱਥੇ ਹੀ ਗੁਰੂ ਘਰ ਦੇ ਵਜ਼ੀਰ ਗ੍ਰੰਥੀ ਸਾਹਿਬ ਨੂੰ ਜਿਹੜੀਆਂ ਸੇਵਾਵਾਂ ਬਖਸ਼ਿਸ਼, ਗੁਰੂ ਮਹਾਰਾਜ ਦਾ ਜਿਹੜਾ ਬਖਸ਼ਿਆ ਆ ਸਰੋਪਾ ਸਾਹਿਬ ਭੇਟ ਕੀਤਾ ਗਿਆ। ਹੁਣ ਜਿਹੜੇ ਇੱਥੋਂ ਦੇ ਪ੍ਰਬੰਧਕ ਕਮੇਟੀ ਜਾਂ ਇੱਥੋਂ ਦੇ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰਾ ਦੇ ਜੋ ਸੇਵਾਦਾਰ ਹੈ, ਪ੍ਰਧਾਨ ਹੈ, ਉਹਨਾਂ ਨੂੰ ਜਿਹੜਾ ਇਹ ਮਾਣ ਸਤਿਕਾਰ ਜਿਹੜਾ ਬਖਸ਼ਿਆ ਜਾ ਰਿਹਾ ਹੈ। ਹੁਣ ਉਹਨਾਂ ਨੂੰ ਜਿਹੜਾ ਮਾਣ ਸਤਿਕਾਰ ਦਿੱਤਾ ਜਾ ਰਿਹਾ, ਜੋ ਕੰਸੀਡਾਂ 'ਚ ਗੁਰੂ ਮਹਾਰਾਜ ਦੇ ਜਿਹੜੇ ਜਿਹੜੇ ਸਿੰਘ ਸੇਵਾ ਨਿਭਾ ਰਹੇ, ਉਹਨਾਂ ਦਾ ਜਿਹੜਾ ਮਾਣ ਸਤਿਕਾਰ ਕੀਤਾ ਜਾਂਦਾ ਹੈ ਜੀ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਿਰਪਾ ਕਰਨ, ਬੜੀ ਕਿਰਪਾ, ਬੜੀ ਸੰਗਤਾਂ ਬੜੇ ਸ਼ਰਧਾ ਭਾਵਨਾ ਦੇ ਨਾਲ ਸੇਵਾਵਾਂ ਨਿਭਾ ਰਹੀਆਂ, ਬੜੇ ਆਰਾਮ ਨਾਲ, ਬੜੇ ਸੋਹਣੇ ਤਰੀਕੇ ਦੇ ਨਾਲ, ਬੜੀਆਂ ਸ਼ਰਧਾ ਭਾਵਨਾ ਨਾਲ, ਬੜੇ ਆਰਾਮ ਨਾਲ ਜਿਹੜੀਆਂ ਸੰਗਤਾਂ ਸੇਵਾਵਾਂ ਕਰ ਰਹੀਆਂ। ਇੱਥੇ ਸੰਗਤਾਂ ਵਾਸਤੇ ਲੰਗਰ ਦੀ, ਚਾਹ ਪਾਣੀ ਦੇ ਜਿਹੜਾ ਸੇਵਾ ਕੀਤੀ ਜਾ ਰਹੀ ਹੈ। ਸੰਗਤਾਂ ਬੜੇ ਸੋਹਣੇ ਤਰੀਕੇ ਦੇ ਨਾਲ ਲੰਗਰ ਪਾਣੀ ਛਕ ਰਹੀਆਂ। ਸਿੰਘ ਸਾਹਿਬ ਚੜ੍ਹਦੀ ਕਲਾ?
ਚੜ੍ਹਦੀ ਕਲਾ ਵਾਹਿਗੁਰੂ। ਨਹੀਂ, ਵਾਹਿਗੁਰੂ, ਠੀਕ ਠਾਕ ਜੀ।
ਨਾਲ ਹੀ ਉੱਥੇ ਜਿਹੜਾ ਇਹ ਛੋਟੇ ਛੋਟੇ, ਪਹਿਲਾਂ ਤਾਂ ਮੈਂ ਦੱਸਾਂ ਚਾਹੁੰਦਾ, ਨਾਲ ਭੈਣਾਂ ਬੜੀਆਂ, ਵੀਰ ਜਿਹੜਾ ਗੁਰੂ ਮਹਾਰਾਜ ਦੀ ਪਾਲਕੀ ਦੇ ਅੱਗੇ ਅੱਗੇ ਜਿਹੜੀਆਂ ਝਾੜੂ ਦੀ ਸੇਵਾਵਾਂ ਨਿਭਾ ਰਹੀਆਂ। ਗੁਰੂ ਮਹਾਰਾਜ ਕਿਰਪਾ ਕਰਨ, ਇਸੇ ਤਰ੍ਹਾਂ ਹੀ ਸਾਰੀਆਂ ਸੰਗਤਾਂ ਨੂੰ ਸੇਵਾ ਤੇ ਕਰਨ ਦੇ ਬਲ ਬਖਸ਼ਣ, ਚੜ੍ਹਦੀ ਕਲਾ ਵਿੱਚ ਰਹਿਣ। ਨਾਲ ਹੀ ਜਿਹੜਾ ਸਕੂਲ ਦੇ ਜਿਹੜੇ ਬੱਚੇ ਆਪਣੇ ਕੇਸਾਂ ਦੇ ਜਿਹੜੇ ਸਕੂਲ ਦੇ ਬੱਚੇ, ਗੁੱਡੀਆਂ ਨੂੰ ਸਾਰਿਆਂ ਨੂੰ ਇੱਕੋ ਜਿਹੀ ਵਰਦੀ ਪਾ ਕੇ ਗੁਰੂ ਮਹਾਰਾਜ ਵੱਲੋਂ ਬਖਸ਼ੇ ਹੋਏ ਰੰਗ, ਉਸ ਰੰਗ ਦੇ ਵਿੱਚ ਬੱਚਿਆਂ ਨੂੰ ਤਿਆਰ ਕੀਤਾ ਗਿਆ। ਤਿਆਰ ਕਰਨ ਤੋਂ ਬਾਅਦ ਜਿਹੜੀਆਂ ਨਾਲ ਤੁਹਾਨੂੰ ਦਿਖਾ ਰਿਹਾ ਮੈਂ, ਛੋਟੇ ਛੋਟੇ ਜਿਹੜੇ ਬੱਚੇ ਆ। ਸਿੱਧੇ ਹੋ, ਸਿੱਧੇ, ਸਿੱਧੇ ਹੋ। ਐਨੂੰ ਜਥੇਦਾਰ। ਤੁਸੀਂ ਦੇਖ ਸਕਦੇ ਜੇ ਕਿ ਇੱਥੇ ਗਾੜੀਓ ਬੜੇ ਸੋਹਣੇ ਤਰੀਕੇ ਨਾਲ ਸਜੇ ਹੋਏ ਆ, ਗੁਰੂ ਦੇ ਸਿੰਘ ਬਣਾ ਕੇ, ਗੁਰੂ ਦੀਆਂ ਫੌਜਾਂ ਛੋਟੀਆਂ ਛੋਟੀਆਂ ਬਣਾ ਕੇ। ਵੇਖੋ, ਛੋਟੇ ਛੋਟੇ ਬੱਚੇ ਆ ਜੋ ਸਵੇਰ ਤੋਂ 10 ਵਜੇ ਤੋਂ 9, ਕਿੰਨੇ ਵਜੇ ਤਿਆਰੀ ਕਰਾਉਂਦੇ ਬੱਚਿਆਂ ਦੀ? ਇਹ ਬੱਚਿਆਂ ਨੂੰ ਕਿੰਨੇ ਵਜੇ ਤਿਆਰੀ ਕਰਾਉਂਦੇ?
8 ਵਜੇ ਸ਼ੁਰੂ ਕਰਦੇ ਆ।
8 ਵਜੇ ਤਿਆਰੀ ਕਰਾਉਂਦੇ ਜੀ।
ਸ਼ੁਰੂ ਕਰਨੀ ਚਾਹੀਦੀ ਨੇ 8 ਵਜੇ।
8 ਵਜੇ ਤੋਂ ਸਵੇਰੇ ਸੇਵਾਵਾਂ 'ਚ ਲੱਗੇ ਆ ਤੇ 10-11 ਵਜੇ ਜਦੋਂ ਪਾਲਕੀ ਸਾਹਿਬ ਆਰੰਭਤਾ ਹੁੰਦੀ ਹੈ, ਉਦੋਂ ਦੇ ਛੋਟੇ ਛੋਟੇ ਬੱਚੇ ਜਿਹੜੀਆਂ ਸੇਵਾਵਾਂ ਨਿਭਾ ਰਹੇ ਆ। ਵੇਖੋ ਕਿੱਡੀ ਵੱਡੀ ਸੇਵਾ ਆ ਬੱਚਿਆਂ ਦੀ। ਉੱਤੋਂ ਸਾਡੇ ਵੱਡੇ ਭਰਜਾਈ ਦੀ ਬਹੁਤ ਵੱਡੀ ਸੇਵਾ ਜੀ ਤੁਹਾਡੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਕਿੰਨੇ ਚਿਰ ਤੋਂ ਸੇਵਾਵਾਂ ਜਿਹੜੀਆਂ ਚੱਲਦੀਆਂ ਨੇ?
ਇਹ 10-11 ਸਾਲ ਹੋ ਗਏ ਨੇ।
ਆਪਾਂ ਨੂੰ ਵੱਧ ਤੋਂ ਵੱਧ ਰਾਜ ਕਰੇਗਾ, ਰਾਜ ਕਰੇਗਾ। ਪੰਥ ਕੀ, ਪੰਥ ਕੀ। ਚਲੋ ਬੋਲੋ ਤੁਸੀਂ। ਬਹੁਤ ਸੋਹਣੇ ਤਰੀਕੇ ਨਾਲ ਬੱਚੇ ਜਿਹੜੇ ਸੇਵਾਵਾਂ ਨਿਭਾ ਰਹੇ ਆ ਤੇ ਬੜੇ ਬੜੇ ਸਵੇਰੇ 10, 8-9 ਵਜੇ ਤੋਂ ਤਿਆਰੀ ਕਰਨ ਡੈ ਪੈਂਦੇ ਬੱਚੇ। ਸਤਿ ਸ੍ਰੀ ਅਕਾਲ।
ਜ਼ਿਆਦਾ ਨਾ ਫੜਿਆ ਕਰੋ ਦੂਰ, ਜ਼ਿਆਦਾ ਗੈਪ ਨਾ ਪਾਇਆ ਕਰੋ, ਮੈਂ ਗੈਪ ਨਾ ਪਾਇਆ ਕਰੋ ਜ਼ਿਆਦਾ।
ਨਾਲ ਛੋਟੇ ਛੋਟੇ ਬੱਚੇ ਪਾਣੀ ਦੀ ਸੇਵਾਵਾਂ ਕਰ ਰਹੇ, ਅਗਾੜੀ ਪਾਣੀ ਛਿੜਕ ਰਿਹਾ ਤਾਂ ਜੋ ਸੰਗਤਾਂ ਦੇ ਜਾਂ ਗੁਰੂ ਗ੍ਰੰਥ ਸਾਹਿਬ ਦੀ ਪਾਲਕੀ ਤੇ ਜਿਹੜਾ ਹੈਗਾ ਘੱਟੇ ਦੀ ਜਾਂ ਹੋਰ ਵੀ ਗੰਦਗੀ ਨਾ ਜਾਵੇ। ਵਾਹਿਗੁਰੂ ਇਹਨਾਂ ਬੱਚਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਬਹੁਤ ਵੱਡੀ ਸੇਵਾ ਜੀ ਇਹ।
ਸਾਡਾ ਵੀਰ ਸਵੇਰ ਤੋਂ ਹੀ ਜਿਹੜਾ ਗੁਰੂ ਮਹਾਰਾਜ ਅਗਾੜੀ ਜਿਹੜੀ ਵਰਖਾਂ ਦੀ ਜਿਹੜੀ ਹੈ, ਫੁੱਲਾਂ ਦੀ ਜਿਹੜੀ ਸੇਵਾ ਨਿਭਾ ਰਿਹਾ ਹੈ, ਤਾਂ ਜੋ ਕਿਉਂਕਿ ਗੁਰੂ ਮਹਾਰਾਜ ਦਾ ਜਿਹੜਾ ਸਤਿਕਾਰ ਹੈ ਉਹ ਜਿੰਨਾ ਵੀ ਕੀਤਾ ਜਾਵੇ ਓਨਾ ਹੀ ਥੋੜ੍ਹਾ ਹੈ। ਵਾਹਿਗੁਰੂ ਕਿਰਪਾ ਕਰਨ। ਬਹੁਤ ਸੋਹਣੇ ਤਰੀਕੇ ਨਾਲ ਆਪਾਂ ਨੂੰ ਇਸੇ ਤਰ੍ਹਾਂ ਹੀ ਜਿਹੜੇ ਗੁਰਪੁਰਬ ਆਰੰਭ ਕਰਨੇ ਚਾਹੀਦੇ ਆ ਬੜੇ ਸ਼ਾਂਤਮਈ ਤਰੀਕੇ ਨਾਲ, ਕਿਉਂਕਿ ਜਿਹੜੇ ਆਪਾਂ ਡੀਜੇ ਜਾਂ ਸ਼ੋਰ ਸ਼ਰਾਬਾ ਕਰਦੇ ਆ ਉਹ ਇੱਕ ਰਿਵਾਜ ਬਣ ਚੁੱਕਿਆ ਹੈ, ਪਰ ਉਹ ਇੱਕ ਚੰਗੀ ਗੱਲ ਨਹੀਂ ਹੈ। ਇਸ ਗੁਰੂ ਘਰ ਦੇ ਵਿੱਚ ਅੱਜ ਉਹ ਬੜੇ ਸੋਹਣੇ ਤਰੀਕੇ ਨਾਲ ਜਿਹੜਾ ਗੁਰਪੁਰਬ ਜਿਹੜਾ ਕੱਢਿਆ ਜਾ ਰਿਹਾ ਹੈ, ਆਰੰਭ ਕੀਤਾ ਜਾ ਰਿਹਾ ਹੈ, ਉਹਦੇ ਵਿੱਚ ਕੋਈ ਵੀ ਜਿਹੜਾ ਕੋਈ ਸ਼ੋਰ ਸ਼ਰਾਬਾ ਨਹੀਂ ਹੈ, ਨਾ ਕਿਸੇ ਦੇ ਡੀਜੇ ਦਾ ਕੋਈ ਸ਼ੋਰ ਸ਼ਰਾਬਾ ਹੈ, ਨਾ ਕੋਈ ਜ਼ਿਆਦਾ ਹੁੱਲੜਬਾਜ਼ੀ ਹੈ। ਬੜੀ ਸ਼ਰਧਾ ਭਾਵਨਾ ਨਾਲ ਇਹ ਨਗਰ ਕੀਰਤਨ ਜਿਹੜਾ ਚੱਲ ਰਿਹਾ ਹੈ। ਤੇ ਆਪਾਂ ਸਾਰਿਆਂ ਨੂੰ ਇਸੇ ਤਰ੍ਹਾਂ ਚਾਹੀਦਾ ਹੈ ਕਿ ਸਾਰੇ ਹੀ ਇਸੇ ਤਰ੍ਹਾਂ ਹੀ ਸੇਵਾਵਾਂ ਨਿਭਾਉਂਦੇ ਰਹਿਣ। ਤੇ ਬਹੁਤ ਬੜੇ ਵੱਡੇ ਇਕੱਠ ਨਾਲ ਸੰਗਤਾਂ ਸੇਵਾਵਾਂ ਨਿਭਾ ਰਹੀਆਂ। ਕਾਫੀ ਵੱਡੇ ਇਕੱਠ ਦੇ ਨਾਲ ਸੰਗਤਾਂ, ਬੜੇ ਵੱਡੇ ਇਕੱਠ ਦੇ ਨਾਲ ਸੰਗਤਾਂ ਦਰਸ਼ਨ ਮੇਲੇ ਕਰ ਰਹੀਆਂ। ਉੱਥੇ ਹੀ ਨਾਲ ਗੁਰੂ ਮਹਾਰਾਜ ਦੇ ਜਿਹੜੇ ਸੰਗਤਾਂ ਕੀਰਤਨ ਕਰ ਰਹੀਆਂ, ਕੀਰਤਨ ਦੇ ਨਾਲ ਸੰਗਤਾਂ ਨੂੰ ਨਿਹਾਲ ਕਰ ਰਹੀਆਂ ਆਪਣੇ ਸ਼ਬਦਾਂ ਰਾਹੀਂ।
ਤਾਂ ਵੱਖ-ਵੱਖ ਪੜਾਵਾਂ ਤੋਂ ਸੰਗਤਾਂ ਗੁਰੂ ਮਹਾਰਾਜ ਦੇ ਦਰਸ਼ਨ ਕਰ ਰਹੀਆਂ, ਗੁਰੂ ਮਹਾਰਾਜ ਦੇ ਨਤਮਸਤਕ ਹੁੰਦੀਆਂ। ਵਾਹਿਗੁਰੂ ਕਿਰਪਾ ਕਰਨ, ਇਸੇ ਤਰ੍ਹਾਂ ਹੀ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਨ।
ਥੋੜਾ ਅਗਾੜੀ ਹੋਏ ਚਾਰ ਜਣੇ, ਤੁਸੀਂ ਅਗਾੜੀ ਹੋਇਓ, ਹੋਰ ਅਗਾੜੀ ਹੋਇਓ।
ਚਾਰ ਸਾਹਿਬਜ਼ਾਦੇ ਖੱਬੇ ਹੋਏ ਬਹੁਤ ਸੋਹਣੇ ਤਰੀਕੇ ਨਾਲ ਸੇਵਾਵਾਂ ਨਿਭਾ ਰਹੇ ਆ। ਚਾਰ ਸਾਹਿਬਜ਼ਾਦੇ ਸਜੇ ਆ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ। ਪੰਜ ਪਿਆਰਿਆਂ ਦੀ ਰਵਾਨਗੀ ਕੀਤੀ ਗਈ। ਪੰਜਾਂ ਪਿਆਰਿਆਂ, ਚੌਵਾਂ ਸਾਹਿਬਜ਼ਾਦਿਆਂ ਦੀ ਰਵਾਨਗੀ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮਹਾਰਾਜ ਦਾ ਓਟ ਆਸਰਾ ਲੈਂਦੇ ਹੋਏ ਇਹ ਜਿਹੜਾ ਨਗਰ ਕੀਰਤਨ ਹੈ, ਧੰਨ ਧੰਨ ਸ਼ਹੀਦਾਂ ਦੀ ਯਾਦ ਵਿੱਚ, ਸ਼ਹੀਦਾਂ ਦੀ ਯਾਦ ਵਿੱਚ ਇਹ ਨਗਰ ਕੀਰਤਨ ਆਰੰਭ ਕੀਤਾ ਗਿਆ। ਇਹ ਗੁਰਦੁਆਰਾ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਦੇ ਗੁਰਦੁਆਰਾ ਸਥਾਨ ਤੋਂ ਇਹ ਨਗਰ ਕੀਰਤਨ ਚਮਕੌਰ ਦੀ ਗੜੀ ਦੇ ਸ਼ਹੀਦਾਂ ਦੀ ਯਾਦ ਵਿੱਚ ਇਹ ਨਗਰ ਕੀਰਤਨ ਜਿਹੜਾ ਬੜੇ ਪਿਆਰ ਤੇ ਸਤਿਕਾਰ ਨਾਲ ਪਿੰਡ ਦੇ ਸਾਰੇ ਹੀ ਨਗਰ ਦੇ ਘੇਰੇ ਬੰਦੀ ਜਿੰਨਾ ਵੀ ਆਲਾ ਦੁਆਲਾ ਹੈ, ਸਾਰੀ ਫਿਰਨੀ ਤੋਂ ਹੁੰਦਾ ਹੋਇਆ ਹੁਣ ਇਸ ਟਾਈਮ ਬਾਜ਼ਾਰ ਦੇ ਵਿੱਚ ਪਹੁੰਚ ਰਿਹਾ। ਉੱਥੇ ਹੀ ਸੰਗਤਾਂ ਬੜੇ ਪਿਆਰ ਸਤਿਕਾਰ ਨਾਲ।
ਲਾ ਲੈਂਦੇ ਤੇ
ਨਹੀਂ, ਉਹ
ਮੈਂ ਹੈਗੀ ਜਿੰਨਾ ਇਹ YouTube ਤੇ ਕਰਦਾ।
ਬੜੇ ਪਿਆਰ ਸਤਿਕਾਰ ਨਾਲ ਜਿਹੜਾ ਚੱਲਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪੀ ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਮਹਾਂਪੁਰਸ਼ਾਂ ਦੇ ਪਵਿੱਤਰ ਸ਼ਹੀਦੀ ਗੁਰਪੁਰਬ ਨੂੰ ਮਨਾ ਰਹੀਆਂ ਸੰਗਤਾਂ ਨਗਰ ਕੀਰਤਨ ਦੇ ਰੂਪ ਵਿੱਚ ਸੰਗਤਾਂ ਦਾ ਵਿਸ਼ਾਲ ਇਕੱਠ ਜਿਹੜਾ ਹੈ ਉਹ ਗੁਰੂ ਦੀ ਉਪਮਾ ਗਾਉਂਦਾ ਹੋਇਆ ਬਾਜ਼ਾਰ ਖਾਲੜਾ ਨਗਰ ਦੇ ਬਾਜ਼ਾਰ ਦੇ ਵਿੱਚ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਗੁਰਪੁਰਬ ਪਹੁੰਚ ਚੁੱਕਾ ਹੈ। ਸੰਗਤਾਂ ਬੜੇ ਸ਼ਰਧਾ ਪਿਆਰ ਦੇ ਨਾਲ ਗੁਰੂ ਜੀ ਦੀ ਪਾਲਕੀ ਦੇ ਦਰਸ਼ਨ ਦੀਦਾਰੇ ਕਰ ਰਹੀਆਂ ਹਨ। ਬਹੁਤ ਧੰਨਵਾਦ ਹੈ ਸਮੂਹ ਸੰਗਤਾਂ ਦਾ, ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਸੰਗਤਾਂ ਦਾ, ਜਿਨ੍ਹਾਂ ਨੇ ਬੜਾ ਪਿਆਰ ਤੇ ਸਤਿਕਾਰ ਬਖਸ਼ਿਸ਼ ਕੀਤਾ ਹੈ। ਸ਼ਹੀਦੀ ਦਿਹਾੜਿਆਂ ਦੇ ਸਮਰਪਿਤ ਜਿਹੜਾ ਹੈ ਨਗਰ ਕੀਰਤਨ ਹੈ, ਬੜੇ ਪਿਆਰ ਦੇ ਨਾਲ, ਸ਼ਰਧਾ ਦੇ ਨਾਲ ਤੇ ਏਕਤਾ ਇਤਫਾਕ ਦੇ ਨਾਲ ਨਗਰ ਖਾਲੜਾ ਦੀ ਸੰਗਤ ਬੜੇ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੀ ਹੈ ਭਾਈ। ਸਾਰੇ ਹੀ ਸਤਸੰਗੀ ਜਨਾਂ ਦਾ ਧੰਨਵਾਦ ਹੈ। ਸਤਿਗੁਰੂ ਜੀ ਸਭ ਤੇ ਰਹਿਮਤਾਂ ਕਰਨ, ਸਰਬੱਤ ਦਾ ਭਲਾ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।